ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਪਾਂ ਪਹੁੰਚੇ ਹਾਂ ਜੀ ਸੰਘਾਨੀਆ ਪੈਲਸ। ਤਾਂ ਅੱਜ ਇੱਥੇ ਪ੍ਰੋਗਰਾਮ ਹੈ, ਦਿਖਾਉਂਦੇ ਹਾਂ ਤੁਹਾਨੂੰ ਵਿਆਹ ਤੇ। ਇਹ ਵਿਆਹ ਤੇ ਆਏ ਹਾਂ। ਇਹ ਹੈ ਜੀ ਸੰਘਾਨੀਆ ਪੈਲਸ। ਲਓ ਜੀ, ਵੇਖਦੇ ਹਾਂ ਅੰਦਰੋਂ ਜਾ ਕੇ ਹੁਣ। ਇਹ ਹੈ ਜੀ ਐਂਟਰੀ ਪੁਆਇੰਟ। ਵੱਟ ਕੱਢੇ ਪਏ ਨੇ ਐਂਟਰੀ ਪੁਆਇੰਟ ਤੇ ਤੇ। ਆ ਜਾਓ।
ਆ ਗਿਆ ਮੈਂ, ਇੱਕ ਮਿੰਟ।
ਚੱਲੀਏ ਅੰਦਰ।
ਕੱਪੜੇ ਫੜਾ ਦਾਂ ਮੈਂ ਰਾਣੋ ਉੱਥੋਂ ਆਈ ਸੀ ਨਾ।
ਚਲੋ ਹੁਣ ਆ ਦੇਖੋ, ਚਲੋ ਹੁਣ ਕਰੋ, ਫੋਨ ਕਰੋ।
ਇੱਥੇ ਤਾਂ ਫੋਟੋਆਂ ਨੂੰ ਲੱਗੇ ਸਾਰੇ, ਮੈਂ ਫੋਟੋਆਂ ਨੂੰ ਲੱਗੇ ਸਾਰੇ। ਇਹ ਕੀ ਹੈਗਾ, ਬਾਰ ਸਿਸਟਮ ਲੱਗਿਆ ਹੈ। ਆਓ ਇੱਧਰ ਆ ਜਾਓ। ਆਹ ਪਾਰਟੀ ਬੈਠੀ ਹੈ ਜੀ ਇੱਧਰ ਸਾਰੀ।
ਸਾਡਾ ਤਾਂ ਮੈਂ ਨਾ ਕੋਈ ਹੈ ਨਹੀਂ ਬਾਪੂ, ਅੱਖਾਂ ਨਾਲ ਤੁਹਾਡੇ ਤੇ ਆਵਾਂ।
ਇਹਦਾ ਦੂਜਾ ਹੈ, ਟਿੱਕੀਆਂ ਟੁੱਕੀਆਂ ਵਾਲਾ ਸਿਸਟਮ ਹੈ ਸਾਰਾ। ਅੰਦਰ ਜੀ ਅੰਦਰ। ਅੰਦਰ ਜਾਣਾ ਪੈਣਾ ਜੀ।
ਅੰਦਰ। ਪੈਲਸ ਦੇ ਤਾਂ ਵੱਟ ਕੱਢੇ ਨੇ ਇਹਨਾਂ ਨੇ। ਆ ਪੈਲਸ ਦੇ ਤਾਂ ਬਹੁਤ ਸੋਹਣਾ ਬਣਾਇਆ। ਸੰਗਾਨੀਆਂ ਲੈ ਜੀ, ਪੈਟੀਆਂ, ਕੱਪ ਕੇਕ। ਇੱਧਰ ਆ ਜਾਓ ਜੀ, ਹੋਰ ਆ ਜਾਓ ਅੱਗੇ। ਸਾਰੇ ਸੈਂਪਲ ਵੇਖਨੇ ਆ ਮਾੜਾ ਮਾੜਾ। ਲੈ ਲਓ, ਲੈਣਾ ਲੈ ਲਓ। ਇਹ ਸਪੰਚੀ ਰਸਗੁੱਲਾ ਬਸ। ਇਹ ਆ ਗਿਆ ਜੀ ਮਿਲਕ ਕੇਕ। ਬਸ ਇੰਨਾ ਹੀ ਛਕਦੇ ਆ। ਇੱਧਰ ਖੜੇ ਨੇ ਭਾਈ ਸਾਹਿਬ। ਇੱਧਰ ਚੱਲਦਾ ਜੀ ਪੀਜ਼ਾ, ਪੈਟੀ, ਸੈਂਡਵਿਚ। ਲਓ ਜੀ, ਪਹੁੰਚ ਗਏ।
ਉਹਦਾ ਟਾਈਮ ਟੂ ਟਾਈਮ ਪਤਾ ਲੱਗਦਾ ਵੀ ਕਿਹਦੇ ਵੱਜਦੇ ਨੇ। ਓਏ ਓਏ ਹਾਂ, ਉਹੀ ਗੱਲ ਭੈਣ ਚੋਦ ਸਾਲਾ ਟੱਪਦੇ ਆ। ਪਾਣੀਆਂ ਤੇ ਦੇਖੀ ਕਰਕੇ ਟੋਟੇ ਬੰਦ ਹੈ, ਉਹ ਬੰਦ ਹੈ।
ਹਰਸ਼।
ਆ ਜਾ ਬਾਹਰ ਚੱਲੀਏ ਹੁਣ। ਆ ਕਾਫੀ ਹੱਟ ਲੈ ਵੀ, ਸਪੈਸ਼ਲ ਥਾਲੀਆਂ ਨੇ ਬਾਈ ਇਹ, ਤੇ ਅਲੱਗ ਨੇ ਪਲੇਟਾਂ।
ਇਹ ਅਲੱਗ ਨਹੀਂ, ਇਹ ਕੁੜੀ ਮੁੰਡਾ ਸ਼ਗਨ ਕੋਟ ਆਈ, ਉਹ ਕੁੜੀ ਮੁੰਡੇ ਵਾਸਤੇ।
ਅੱਛਾ, ਵਧੀਆ ਬਾਈ, ਸਿਖਾਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ।